ਤੇ ਇਹ ਸਾਡੇ ਵਾਸਤੇ ਇੱਕ ਕੰਮ ਵੀ ਛੱਡ ਚੱਲੇ ਨੇ ਧੰਜੂ ਜੀ। ਸਾਡਾ ਕੰਮ ਇਹ ਰਹੂਗਾ, ਇਸ ਕਿਤਾਬ ਨੂੰ ਪੜ੍ਹੀਏ, ਇਹਦੇ ਤੇ ਆਪਣੇ ਵਡਮੁੱਲੇ ਵਿਚਾਰ ਦਈਏ ਤੇ ਆਪਣੇ ਹੋਰ ਸਾਥੀਆਂ ਨੂੰ ਇਹ ਕਿਤਾਬ ਪੜ੍ਹਨ ਲਈ ਪ੍ਰੇਰਿਤ ਕਰੀਏ, ਤਾਂ ਜੋ ਇਹਦੇ ਵਿੱਚ ਲਿਖੀ ਕੱਲੀ ਕੱਲੀ ਗੱਲ, ਕੱਲਾ ਕੱਲਾ ਉਪਦੇਸ਼ ਅਤੇ ਉਦੇਸ਼ ਇਹ ਹਰ ਇੱਕ ਪੜ੍ਹਨ ਵਾਲੇ ਤੱਕ ਪਹੁੰਚੇ। ਭਾਸ਼ਾ ਦੀ ਗੱਲ ਕਰੀਏ ਜੇ, ਇਸ ਕਿਤਾਬ ਦੇ ਵਿੱਚ ਬਹੁਤ ਹੀ ਸਰਲ ਭਾਸ਼ਾ ਦੇ ਨਾਲ ਚੀਜ਼ਾਂ ਨੂੰ ਸਮਝਾਇਆ ਗਿਆ, ਜਿਹਨੂੰ ਸਮਝਣ ਲਈ ਆਪਾਂ ਨੂੰ ਕਿਸੇ ਪੰਜਾਬੀ ਦੇ ਮਾਹਰ ਕਿਸੇ ਵਿਅਕਤੀ ਦੀ ਲੋੜ ਨਹੀਂ। ਅੱਠਵੀਂ ਕਲਾਸ ਦਾ ਬੱਚਾ ਇਹਨੂੰ ਪੜ੍ਹ ਕੇ ਵੀ ਆਰਾਮ ਨਾਲ ਸਮਝ ਸਕਦਾ ਹੈ। ਸੋ ਇਸ ਕਰਕੇ ਬਹੁਤ ਅੱਜ ਖੁਸ਼ੀ ਦਾ ਮੌਕਾ ਹੈ, ਕਿਤਾਬ ਲੋਕ ਅਰਪਣ ਹੋ ਚੁੱਕੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਕਿਤਾਬ ਹੈ ਜਿਹੜੀ ਇਹ ਬੁਲੰਦੀਆਂ ਛੂਹੇ, ਦੂਰ ਦੂਰ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚੇ ਤੇ ਲੋਕਾਂ ਦੇ ਲਈ ਇੱਕ ਮਾਰਗਦਰਸ਼ਕ ਬਣੇ। ਬਹੁਤ ਬਹੁਤ ਵਧਾਈਆਂ ਇੱਕ ਵਾਰ ਫਿਰ ਤੋਂ। ਤੇ ਅੱਜ ਦੀ ਆਪਾਂ ਆਪਣੀ ਸਾਹਿਤ ਸਭਾ ਦੀ ਸ਼ੁਰੂਆਤ ਕਰਦੇ ਹਾਂ ਜੀ। ਮੈਂ ਸਭ ਤੋਂ ਪਹਿਲਾਂ ਅੱਜ ਦੇ ਸਾਡੇ ਜਿਹੜੇ ਸਾਡੇ ਅੱਜ ਦੀ ਸਾਹਿਤ ਸਭਾ ਦੇ ਕੇਂਦਰ ਬਿੰਦੂ ਨੇ, ਗੁਰਚਰਨ ਧੰਜੂ ਜੀ, ਉਹਨਾਂ ਨੂੰ ਹੀ ਬੇਨਤੀ ਹੈ ਸਭ ਤੋਂ ਪਹਿਲਾਂ ਕਿ ਉਹ ਸਟੇਜ ਤੇ ਆਉਣ ਤੇ ਆਪਣੀ ਖੂਬਸੂਰਤ ਕਿਸੇ ਵੀ ਪੇਸ਼ਕਾਰੀ ਦੇ ਨਾਲ ਅੱਜ ਦੀ ਸਾਹਿਤ ਸਭਾ ਦੀ ਸ਼ੁਰੂਆਤ ਕਰਨ। ਗੁਰਚਰਨ ਧੰਜੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਮੈਂ ਆਪਣੀ ਮੁੱਢਲੀ ਰਚਨਾ ਇਸ ਪੁਸਤਕ ਦੀ ਜਿਹੜੀ ਆ, ਉਹ ਹੀ ਆਪ ਜੀ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ। ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ ਜੀ। ਵਿਆਹ ਤੋਂ ਪਿੱਛੋਂ ਸਖੀਆਂ ਸਹੇਲੀਆਂ ਮੁੜ ਨਾ ਹੋਵਣ ਇਕੱਠੀਆਂ, ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਸਾਉਣ ਮਹੀਨੇ ਤੀਆਂ ਦੇ ਦਿਨ ਖੁਸ਼ੀਆਂ ਨਾਲ ਮਨਾਏ, ਕਿੱਕਲੀਆਂ ਪਾਈਆਂ, ਪੀਂਘਾਂ ਝੂਟੀਆਂ, ਉਹ ਦਿਨ ਮੁੜ ਨਾ ਆਏ।
ਕਿੱਕਲੀਆਂ ਪਾਈਆਂ, ਪੀਂਘਾਂ ਝੂਟੀਆਂ, ਉਹ ਦਿਨ ਮੁੜ ਨਾ ਆਏ। ਗਿੱਧੇ ਵਿੱਚ ਸਹੇਲੀਆਂ ਨਾਲ ਖੂਬ ਅਸੀਂ ਸੀ ਨੱਚੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਭੁੱਲਦਾ ਨਹੀਂ ਅੰਬੀ ਦਾ ਬੂਟਾ, ਜਿਸ ਦੀ ਛਾਂ ਬਹੁਤ ਸੀ ਗੂੜ੍ਹੀ, ਜਿਸ ਦੇ ਹੇਠਾਂ ਬੈਠ ਅਸੀਂ ਸੀ, ਕੀਤੀ ਰੀਝ ਸੀ ਹਰ ਇੱਕ ਪੂਰੀ। ਜਿਸ ਦੇ ਹੇਠਾਂ ਬੈਠ ਅਸੀਂ ਸੀ, ਕੀਤੀ ਰੀਝ ਸੀ ਹਰ ਇੱਕ ਪੂਰੀ। ਅੱਜ ਵੀ ਚੇਤਾ ਆਵੇ ਮੈਨੂੰ, ਛਾਵੇਂ ਕੱਢਦੀ ਰਹੀ ਮੈਂ ਪੱਖੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਚਾਦਰਾਂ ਦੇ ਸਰ੍ਹਾਣੇ ਕੱਢੇ, ਉੱਤੇ ਪਾਏ ਘੁੱਗੀਆਂ ਦੇ ਜੋੜੇ। ਬਹੁਤ ਢੂੰਡਿਆ ਨਾ ਲੱਭੇ, ਵਕਤ ਪਏ ਨਾ ਮੋੜੇ। ਬਹੁਤ ਢੂੰਡਿਆ ਨਾ ਲੱਭੇ, ਵਕਤ ਪਏ ਨਾ ਮੋੜੇ। ਬਹੁਤ ਕਸੀਦਾ ਕੱਢਿਆ ਸੀ ਮੈਂ, ਪਾ ਪਾ ਵੇਲਾਂ ਧੁੱਪੇ ਮੱਖੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। 4 ਕਿੱਲੇ ਗੱਡ ਤਾਣਾ ਤਣਿਆ, ਰਾਤਾਂ ਨੂੰ ਬੁਣੀਆਂ ਦਰੀਆਂ। ਫੱਟੀਆਂ ਹੱਥੀਆਂ ਖੂਬ ਚਲਾਈਆਂ, ਖੂਬ ਮਿਹਨਤਾਂ ਕਰੀਆਂ। ਫੱਟੀਆਂ ਹੱਥੀਆਂ ਖੂਬ ਚਲਾਈਆਂ, ਖੂਬ ਮਿਹਨਤਾਂ ਕਰੀਆਂ। ਘੁੱਗੀਆਂ ਤੋਤਿਆਂ ਦੇ ਜੋੜੇ ਪਾਏ, ਲਾ ਰੰਗ ਬਰੰਗੀਆਂ ਅੱਟੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਲਾਲ ਸੂਹੀ ਫੁਲਕਾਰੀ ਕੱਢੀ, ਵੇਲਾਂ ਬੂਟੀਆਂ ਉੱਪਰ ਪਾਈਆਂ। ਇਕੱਠੀਆਂ ਬਹਿ ਕੇ ਸਹੇਲੀਆਂ ਨੇ ਸੀ ਪੂਰੀਆਂ ਰੀਝਾਂ ਲਾਈਆਂ। ਇਕੱਠੀਆਂ ਬਹਿ ਕੇ ਸਹੇਲੀਆਂ ਨੇ ਸੀ ਪੂਰੀਆਂ ਰੀਝਾਂ ਲਾਈਆਂ। ਬਾਬਲ ਦੇ ਵਿਹੜੇ ਦਾਜ ਬਣਾਇਆ, ਵਿੱਚ ਸੰਦੂਕ ਦੇ ਤਹਿਆਂ ਲਾ ਲਾ ਰੱਖੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਤ੍ਰਿੰਜਣਾਂ ਦੇ ਵਿੱਚ ਚਰਖੇ ਡਾਹੇ, ਬਹੁਤ ਕੁ ਸੂਤ ਸੀ ਕੱਤਿਆ। ਛੱਲੀਆਂ ਲਾ ਕੇ ਸੂਤ ਢੇਰ ਕੇ ਛਿੱਕੂ ਵਿੱਚ ਸੀ ਰੱਖਿਆ। ਛੱਲੀਆਂ ਲਾ ਲਾ ਸੂਤ ਢੇਰ ਕੇ ਛਿੱਕੂ ਵਿੱਚ ਸੀ ਰੱਖਿਆ।
ਚਰਖੇ ਦੀ ਕੂਕਰ ਕੂੰ ਕੂੰ ਕਰਦੀ, ਟੁੱਟੀਆਂ ਮਾਲਾਂ ਵੀ ਸੀ ਕੱਸੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਮਿੱਟੀ ਦਾ ਚੁੱਲ੍ਹਾ ਚੌਂਕਾ ਬਣਾਇਆ, ਉੱਤੇ ਮੋਰ ਘੁੱਗੀਆਂ ਵੀ ਪਾਏ। ਨਾਲੇ ਭੜੋਲੇ ਭੜੋਲੀਆਂ ਬਣਾਈਆਂ, ਕੋਠੇ ਲਿਪਣ ਦੀ ਯਾਦ ਵੀ ਆਵੇ। ਨਾਲੇ ਭੜੋਲੇ ਭੜੋਲੀਆਂ ਬਣਾਈਆਂ, ਕੋਠੇ ਲਿਪਣ ਦੀ ਯਾਦ ਵੀ ਆਵੇ। ਸਾਡਾ ਕਿੰਨਾ ਅਮੀਰ ਸੀ ਵਿਰਸਾ, ਇਹ ਗੱਲਾਂ ਧੰਜੂ ਨੇ ਲਿਖੀਆਂ ਸੱਚੀਆਂ। ਵਸਦਾ ਰਹੇ ਬਾਬਲ ਦਾ ਵਿਹੜਾ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ, ਜਿੱਥੇ ਬੈਠ ਸੀ ਖਿੜ ਖਿੜ ਹੱਸੀਆਂ। ਧੰਨਵਾਦ।
ਬਹੁਤ ਵਧੀਆ ਜੀ। ਸਾਰੇ ਸੱਭਿਆਚਾਰ ਯਾਦ।
ਪੇਸ਼ਕਾਰੀ ਤੋਂ ਬਾਅਦ ਜੋ ਵੀ ਹੱਲਾਸ਼ੇਰੀ ਮਿਲਦੀ ਹੈ, ਉਸ ਤੋਂ ਬਾਅਦ ਦੇ ਵਿੱਚ ਕੋਈ ਲਿਖਤ ਦੀ ਤਾਰੀਫ ਕਰਨ ਲਈ ਕੋਈ ਸ਼ਬਦ ਰਹਿ ਨਹੀਂ ਜਾਂਦਾ। ਗੱਲ ਜਦੋਂ ਵੀ ਕੋਈ ਲੜਕੀ ਵਿਆਹੀ ਜਾਂਦੀ ਹੈ, ਵਿਆਹਣ ਤੋਂ ਬਾਅਦ ਜਦੋਂ ਸਹੁਰੇ ਘਰ ਕੋਈ ਪ੍ਰੋਗਰਾਮ ਆਉਂਦਾ, ਚਾਹੇ ਉਹ ਪਹਿਲਾ ਹੋਵੇ, ਚਾਹੇ ਦੂਜਾ ਹੋਵੇ, ਚਾਹੇ ਤੀਜਾ ਹੋਵੇ, ਜਿਹੜੀ ਖੁਸ਼ੀ ਉਹਨੂੰ ਆਪਣੇ ਪੇਕੇ ਘਰ, ਜਿਹੜੀ ਕੀ ਕਹਿ ਲਈਏ ਵੀ ਖੁੱਲ੍ਹੇ ਦਿਲ ਦੇ ਨਾਲ ਉਹ ਆਪਣੇ ਪੇਕੇ ਘਰ ਦੇ ਵਿੱਚ ਸਮਾਗਮਾਂ ਦੇ ਵਿੱਚ ਵਿਚਰਦੀ ਹੈ, ਉਹ ਸਹੁਰੇ ਘਰ ਆ ਕੇ ਥੋੜ੍ਹੇ ਜਿਹੇ ਫਿੱਕੇ ਪੈ ਜਾਂਦੇ। ਜਿੰਨੀਆਂ ਉੱਚੀ ਉੱਚੀ ਛਾਲਾਂ ਗਾਣਿਆਂ ਤੇ, ਢੋਲਾਂ ਤੇ, ਗਿੱਧਿਆਂ 'ਚ ਆਪਣੇ ਪੇਕੇ ਘਰ ਮਾਰ ਸਕਦੀ ਹੈ, ਤੇ ਸਹੁਰੇ ਘਰ ਪਾਬੰਦੀਆਂ ਹੁੰਦੀਆਂ ਨੇ। ਇਹ ਉਹਨੂੰ ਖੁਸ਼ੀ ਇਹਦੇ ਵਿੱਚ ਕੱਲੀ ਕੱਲੀ ਚੀਜ਼ ਜਿਹੜੀ ਲੜਕੀ ਹੈ ਉਹ ਦੱਸਦੀ ਹੈ, ਖਿੜ ਖਿੜ ਹੱਸੀਆਂ, ਵੀ ਅਸੀਂ ਖਿੜ ਖਿੜ ਕੇ ਹੱਸਦੀਆਂ ਹੁੰਦੀਆਂ ਸੀ ਜਦੋਂ ਆਪਣੇ ਪੇਕੇ ਘਰ। ਇੱਥੋਂ ਸ਼ੁਰੂ ਹੋ ਕੇ ਉਹ ਆਪਣੇ ਪੇਕੇ ਘਰ ਦੀ ਸਾਰੀ ਕੱਲੀ ਕੱਲੀ ਚੀਜ਼ ਵੀ ਅਸੀਂ ਕੀ ਬੁਣਦੀਆਂ ਸੀ, ਕੀ ਕੱਤਦੀਆਂ ਸੀ, ਕਿਵੇਂ ਸਾਡੀ ਮਾਂ ਸਾਨੂੰ ਰੋਟੀ ਬਣਾਉਣਾ ਸਿਖਾਉਂਦੀ ਸੀ, ਕਿਵੇਂ ਤੜਕਾ ਲਾਉਣਾ ਸਿਖਾਉਂਦੀ ਸੀ, ਕਿਵੇਂ ਅਸੀਂ ਕੋਟੀਆਂ ਬੁਣਨੀਆਂ ਸਿੱਖੀਆਂ, ਕਿਵੇਂ ਅਸੀਂ ਰੁਮਾਲ ਕੱਢਣੇ ਸਿੱਖੇ, ਕੀ ਕੁਛ ਕੀਤਾ, ਉਹ ਸਭ ਕੁਛ ਇਹਦੇ ਨਾਲ ਜੁੜਿਆ ਹੋਇਆ। ਤੇ ਇਸ ਚੀਜ਼ ਨੂੰ ਜਿੰਨੇ ਡੂੰਘੇ ਤਰੀਕੇ ਨਾਲ ਇੱਕ ਔਰਤ ਸਮਝ ਸਕਦੀ ਹੈ, ਮੈਨੂੰ ਲੱਗਦਾ ਉਹਦੇ ਨਾਲੋਂ ਜ਼ਿਆਦਾ ਡੂੰਘੇ ਤਰੀਕੇ ਨਾਲ ਧੰਜੂ ਨੇ ਸਮਝ ਲਿਆ। ਬਹੁਤ ਖੂਬਸੂਰਤ ਤੇ ਬਹੁਤ ਹੀ ਸੋਹਣੀ ਜਿਹੜੀ ਰਚਨਾ ਹੈ। ਤੇ ਹੁਣ ਮੈਂ ਬੇਨਤੀ ਕਰੂੰਗਾ, ਸਾਡੇ ਬਹੁਤ ਹੀ ਸਤਿਕਾਰਯੋਗ ਦਰਸ਼ਨ ਸਿੰਘ ਲਾਲ ਬੰਜਾਰਾ ਜੀ ਆਪਣੀ ਪੇਸ਼ਕਾਰੀ ਸਾਨੂੰ ਦੇਣਗੇ ਤੇ ਉਸ ਤੋਂ ਬਾਅਦ ਦੇ ਵਿੱਚ ਰਾਮਫਲ ਰਾਜ ਰੇਹੜੀ ਜੀ ਤਿਆਰ ਰਹਿਣ। ਦਰਸ਼ਨ ਸਿੰਘ ਲਾਲ ਬੰਜਾਰਾ।
ਬਹੁਤ ਹੀ ਸਤਿਕਾਰਯੋਗ ਅੱਜ ਦੀ ਪੰਜਾਬੀ ਬੋਲੀ ਦੀ ਸੇਵਾ ਦੇ ਵਿੱਚ ਲੱਗੇ ਸਾਡੇ ਸਾਰੇ ਹੀ ਬਹੁਤ ਹੀ ਮਸ਼ਹੂਰ ਪੰਜਾਬ ਦੇ ਸਾਹਿਤਕਾਰ ਕਈ ਬੈਠੇ ਨੇ ਤੇ ਕਈ ਮੇਰੇ ਵਰਗੇ ਕੋਈ ਸਿਖਾਂਦਰੂ ਵੀ ਨੇ। ਤੇ ਮੈਨੂੰ ਬਚਪਨ ਤੋਂ ਹੀ ਥੋੜ੍ਹਾ ਬਹੁਤਾ ਗਾਉਣ ਦਾ ਜਾਂ ਲਿਖਣ ਦਾ ਵੀ ਸ਼ੌਕ ਸੀਗਾ, ਪਰ ਮੇਰੀ ਜ਼ਿੰਦਗੀ ਦੇ ਵਿੱਚ ਕੁਛ ਇਹੋ ਜਿਹੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਕਰਕੇ ਮੈਂ ਬਹੁਤਾ ਨਾ ਹੀ ਗਾ ਸਕਿਆ ਤੇ ਨਾ ਹੀ ਲਿਖ ਸਕਿਆ। ਤੇ ਵੈਸੇ ਮੈਨੂੰ ਸ਼ੌਕ ਹੈ। ਇੱਕ ਹੋਰ ਮੈਂ ਇਹਨਾਂ ਦੀ ਜਿਹੜੀ ਕਿਤਾਬ ਅੱਜ ਆਪਾਂ ਲੋਕ ਅਰਪਣ ਕੀਤੀ ਹੈ, ਇਹ ਵਿਰਸੇ ਦੇ ਹਰਫ਼ ਨਹੀਂ, ਵਿਰਸੇ, ਸੱਸੇ ਦੇ ਪੈਰ 'ਚ ਬਿੰਦੀ ਨਹੀਂ ਹੁੰਦੀ ਵਿਰਸੇ 'ਚ, ਅਸਲੀ ਜਿਹੜਾ ਸ਼ਬਦ ਹੈ ਵਿਰਸੇ ਦੇ ਹਰਫ਼, ਆਪਾਂ ਇਹੀ ਬੋਲਣਾ, ਵਿਰਸੇ ਨਹੀਂ, ਵਿਰਸੇ ਗਲਤ ਹੈ। ਤੇ ਇੱਕ ਮੈਂ ਆਪਣਾ ਹੀ ਲਿਖਿਆ ਗੀਤ ਹੈ ਜਾਂ ਉਹ ਕਵਿਤਾ ਵੀ ਹੈ, ਜੇ ਉਹਨੂੰ ਸੁਰਤਾਲ ਤੇ ਲੈ ਲਈਦਾ ਗੀਤ ਵੀ ਬਣ ਜੂਗਾ ਉਹ। ਤੇ ਮੈਂ ਕਵਿਤਾ ਦੇ ਰੂਪ 'ਚ ਹੀ ਬੋਲਣਾ ਚਾਹੂੰਗਾ, ਆਸ ਹੈ ਤੁਸੀਂ ਸਾਰੇ ਉਹਨੂੰ ਪ੍ਰਵਾਨ ਕਰੋਗੇ। ਯਾਰ ਤਾਂ ਹੋਰ ਬਥੇਰੇ ਮਿਲਦੇ, ਪੰਜਾਬੀਆਂ ਵਰਗਾ ਯਾਰ ਨਹੀਂ ਮਿਲਦਾ। ਪਿਆਰ ਤਾਂ ਹੋਰ ਬਥੇਰੇ ਮਿਲਦੇ, ਪਰ ਮਾਵਾਂ ਵਰਗਾ ਪਿਆਰ ਨਹੀਂ ਮਿਲਦਾ। ਯਾਰ ਤਾਂ ਹੋਰ ਬਥੇਰੇ ਮਿਲਦੇ, ਪੰਜਾਬੀਆਂ ਵਰਗਾ ਯਾਰ ਨਹੀਂ ਮਿਲਦਾ। ਪਿਆਰ ਤਾਂ ਹੋਰ ਬਥੇਰੇ ਮਿਲਦੇ, ਪਰ ਮਾਵਾਂ ਵਰਗਾ ਪਿਆਰ ਨਹੀਂ ਮਿਲਦਾ। ਮਾਲਵੇ ਦੀ ਮੁਟਿਆਰ ਹੈ ਸੋਹਣੀ, ਗੱਭਰੂ ਮੁੰਡੇ ਦੁਆਬੇ ਦੇ ਨੇ। ਪਟਿਆਲੇ ਦੇ ਕਾਲਜ ਸੋਹਣੇ, ਬਾਗ ਬਗੀਚੇ ਨਾਭੇ ਦੇ ਨੇ। ਹਾਰ ਬੜੇ ਸੋਹਣੇ ਤੋਂ ਸੋਹਣੇ, ਹਾਰ ਬੜੇ ਸੋਹਣੇ ਤੋਂ ਸੋਹਣੇ, ਹੀਰਿਆਂ ਵਰਗਾ ਹਾਰ ਨਹੀਂ ਮਿਲਦਾ। ਪਿਆਰ ਤਾਂ ਹੋਰ ਬਥੇਰੇ ਮਿਲਦੇ, ਪਰ ਮਾਵਾਂ ਵਰਗਾ ਪਿਆਰ ਨਹੀਂ ਮਿਲਦਾ। ਤੋਰ ਨਾ ਮਿਲੇ ਪੰਜਾਬਣ ਵਰਗੀ, ਜੈਪੁਰ ਜਿਹਾ ਗੁਲਾਬ ਨਹੀਂ ਮਿਲਦਾ। ਤੋਰ ਨਾ ਮਿਲੇ ਪੰਜਾਬਣ ਵਰਗੀ, ਜੈਪੁਰ ਜਿਹਾ ਗੁਲਾਬ ਨਹੀਂ ਮਿਲਦਾ। ਹਾਜ਼ਰ ਜਵਾਬ ਬਥੇਰੇ ਮਿਲਦੇ, ਪਰ ਬੀਰਬਲ ਜਿਹਾ ਜਵਾਬ ਨਹੀਂ ਮਿਲਦਾ। ਸੁਪਨਿਆਂ ਦੇ ਸੰਸਾਰ ਤਾਂ ਮਿਲਦੇ, ਸੁਪਨਿਆਂ ਦੇ ਸੰਸਾਰ ਤਾਂ ਮਿਲਦੇ, ਇਹ ਮੁੜ ਕੇ ਸੰਸਾਰ ਨਹੀਂ ਮਿਲਦਾ। ਪਿਆਰ ਤਾਂ ਹੋਰ ਬਥੇਰੇ ਮਿਲਦੇ, ਪਰ ਮਾਵਾਂ ਵਰਗਾ ਪਿਆਰ ਨਹੀਂ ਮਿਲਦਾ। ਸੋਨੇ ਦੀ ਮੁੰਦਰੀ ਵਿੱਚ ਮੜ੍ਹਿਆ ਸੋਹਣਾ ਜਿਵੇਂ ਨਗੀਨਾ ਮਿਲਦਾ। ਸੋਨੇ ਦੀ ਮੁੰਦਰੀ ਵਿੱਚ ਮੜ੍ਹਿਆ ਸੋਹਣਾ ਜਿਵੇਂ ਨਗੀਨਾ ਮਿਲਦਾ। 12 ਮਹੀਨਿਆਂ ਵਿੱਚੋਂ ਸੋਹਣਾ ਸਭ ਤੋਂ ਸੌਣ ਮਹੀਨਾ ਮਿਲਦਾ। ਭਗਤ ਸਿੰਘ ਤੇ ਊਧਮ ਵਰਗਾ, ਭਗਤ ਸਿੰਘ ਤੇ ਊਧਮ ਵਰਗਾ ਦੇਸ਼ ਦਾ ਪਹਿਰੇਦਾਰ ਨਹੀਂ ਮਿਲਦਾ। ਪਿਆਰ ਤਾਂ ਹੋਰ ਬਥੇਰੇ ਮਿਲਦੇ, ਪਰ ਮਾਵਾਂ ਵਰਗਾ ਪਿਆਰ ਨਹੀਂ ਮਿਲਦਾ। ਸਭ ਤੋਂ ਮਿੱਠਾ ਸੇਬ ਕਸ਼ਮੀਰੀ, ਸਭ ਤੋਂ ਮਿੱਠਾ ਸੇਬ ਕਸ਼ਮੀਰੀ, ਮਹਾਰਾਸ਼ਟਰ ਦੇ ਕੇਲੇ ਮਿਲਦੇ। ਮੇਲਿਆਂ ਵਿੱਚੋਂ ਮੇਲੇ ਸੋਹਣੇ, ਦੇਸ਼ ਪੰਜਾਬ ਦੇ ਮੇਲੇ ਮਿਲਦੇ। ਦਿਲ ਵਾਲੇ ਤਾਂ ਮਿਲਣ ਬਥੇਰੇ, ਦਿਲ ਵਾਲੇ ਤਾਂ ਮਿਲਣ ਬਥੇਰੇ, ਪਰ ਦਰਸ਼ਨ ਜਿਹਾ ਦਿਲਦਾਰ ਨਹੀਂ ਮਿਲਦਾ। ਪਿਆਰ ਤਾਂ ਹੋਰ ਬਥੇਰੇ ਮਿਲਦੇ, ਪਰ ਮਾਵਾਂ ਵਰਗਾ ਪਿਆਰ ਨਹੀਂ ਮਿਲਦਾ, ਮਾਵਾਂ ਵਰਗਾ ਪਿਆਰ ਨਹੀਂ ਮਿਲਦਾ। ਧੰਨਵਾਦ।
ਵਾਹ ਜੀ ਵਾਹ, ਬਹੁਤ ਅੱਛਾ ਜੀ, ਬਹੁਤ ਅੱਛਾ।
ਬਹੁਤ ਵਧੀਆ ਦਰਸ਼ਨ ਜੀ।
ਗੁੜੀਆ ਨੇ ਵੀ ਕਿਹਾ ਜੀ, ਇਹਨੂੰ ਇੰਨਾ ਜ਼ਿਆਦਾ ਨੌਲੇਜ ਨਹੀਂ ਸੀ ਇਹਦੇ ਬਾਰੇ, ਬਹੁਤ ਵਧੀਆ।
ਇਹ ਨਾ ਇਹ ਹੁੰਦੀ ਹੈ, ਇਹ ਜਿਵੇਂ ਕਹਿ ਦਈਏ ਨਾ ਤਰੰਗਾਂ ਹੁੰਦੀਆਂ। ਕਈ ਵਾਰੀ ਨਾ ਅਸੀਂ ਕੋਈ ਜਦੋਂ ਸੋਸ਼ਲ ਮੀਡੀਆ ਦੇਖਦੇ ਆ ਨਾ, ਉਹਦੇ 'ਚ ਨਾ ਬਹੁਤ ਤਰ੍ਹਾਂ ਦੀਆਂ ਵੀਡੀਓਜ਼ ਛੋਟੀ ਛੋਟੀਆਂ ਆਉਂਦੀਆਂ ਨੇ। ਕਈ ਹੁੰਦੀਆਂ ਨੇ ਜਿਹੜੀਆਂ ਉਹ ਤਾਮਿਲ ਲੈਂਗੁਏਜ ਦੇ ਵਿੱਚ, ਤੇਲਗੂ ਦੇ ਵਿੱਚ, ਸਾਨੂੰ ਕੋਈ ਸਮਝ ਨਹੀਂ ਆਉਂਦਾ, ਪਰ ਨਾ ਉਹ ਵੀਡੀਓ ਦੀ ਭਾਵਨਾ ਦੇਖ ਕੇ ਸਾਡੇ ਅੱਖਾਂ 'ਚ ਹੰਝੂ ਆ ਜਾਂਦੇ ਹੈ ਨਾ। ਇਹ ਭਾਵਨਾ ਹੀ ਸਮਝਦੀ ਬੱਚੇ, ਠੀਕ ਹੈ।
ਵਾਹ, ਬਿਲਕੁਲ ਵਧੀਆ।
ਤੇ ਬਹੁਤ ਵਧੀਆ ਜੀ, ਇਹੀ ਲਿਖਤ ਹੁੰਦੀ ਹੈ, ਇਸ ਨੂੰ ਹੀ ਰਚਨਾ ਕਹਿੰਦੇ ਨੇ, ਜਿਹੜੀ ਦਿਲਾਂ ਦੇ ਅੰਦਰ ਡੂੰਘੀ ਉਤਰ ਜੇ, ਭਾਵੇਂ ਉਹ ਸਮਝ ਆਵੇ ਕਿਸੇ ਨੂੰ ਨਾ, ਪਰ ਉਹਦੀ ਵਾਈਬ ਹੈ ਜਿਹੜੀ ਕਹਿੰਦੇ ਆ ਨਾ, ਉਹ ਅੰਦਰ ਤੱਕ ਪਹੁੰਚ ਜੇ, ਮਹਿਸੂਸ ਹੋ ਜੇ ਅੰਦਰ ਤੱਕ। ਬਹੁਤ ਵਧੀਆ ਪਿਆਰ ਦੀ ਗੱਲ ਕੀਤੀ ਹੈ, ਬਹੁਤ ਵਧੀਆ। ਤੇ ਗੁਰਚਰਨ ਜੀ ਦੀ ਲਿਖਤ ਹੈ, ਉਹ ਤੇ ਮੈਂ ਪਹਿਲੇ ਦੋ ਲਾਈਨਾਂ ਬੋਲੂੰਗਾ ਪਿਆਰ ਵਾਲੀਆਂ। ਸੋਚ ਸੋਚ ਕੇ ਚੱਲ ਮਨਾ, ਇੱਥੇ ਪੈਰ ਪੈਰ ਤੇ ਰੋੜੇ ਨੇ। ਸੋਚ ਸੋਚ ਕੇ ਚੱਲ ਮਨਾ, ਇੱਥੇ ਪੈਰ ਪੈਰ ਤੇ ਰੋੜੇ ਨੇ, ਤੈਨੂੰ ਨਿੰਦਣ ਵਾਲੇ ਬਹੁਤੇ ਨੇ ਤੇ ਸਿਫਤਾਂ ਵਾਲੇ ਥੋੜ੍ਹੇ। ਇਹ ਪਿਆਰ ਦੀ ਗੱਲ ਹੈ, ਸਿਫਤ ਵੀ ਉਹੀ ਕਰੂਗਾ ਜਿਹੜਾ ਵਿਅਕਤੀ ਪਿਆਰ ਕਰੂਗਾ। ਤੇ ਹੁਣ ਆਪਣਾ ਉਹ ਸਮਾਂ ਆ ਚੁੱਕਿਆ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਚਰਨ ਸਿੰਘ ਧੰਜੂ ਜੀ ਦੀ ਕਿਤਾਬ ਲੋਕ ਅਰਪਣ ਕਰਨ ਲਈ ਆਪਾਂ ਜਿਹੜਾ ਇਹ ਸਮਾਗਮ ਅੱਜ ਦਾ ਰਚਾਇਆ, ਉਹ ਉਸ ਮੁਕਾਮ ਤੇ ਪਹੁੰਚ ਚੁੱਕਿਆ ਕਿ ਆਪਾਂ ਉਹ ਜੋ ਕਾਰਵਾਈ ਹੈ ਉਹ ਸੰਚਾਲਿਤ ਕਰੀਏ। ਤੇ ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ ਨੂੰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਡਾਕਟਰ ਜਗਮੇਲ ਸਿੰਘ ਭਾਠੂਆਂ ਜੀ ਸਟੇਜ ਤੇ ਆਉਣ ਤੇ ਆਪਾਂ ਅੱਜ ਦੀ ਕਾਰਵਾਈ ਜਿਹੜੀ ਹੈ ਅੱਗੇ ਕਰੀਏ। ਤੇ ਇਸ ਤੋਂ ਬਾਅਦ ਸਾਡੇ ਭੁਪਿੰਦਰ ਸਿੰਘ ਮੌਲਵੀ ਵਾਲਾ ਜੀ ਪੇਪਰ ਵਰਕ ਅੱਜ ਦਾ ਪੜ੍ਹਨਗੇ।
ਬਹੁਤ ਬਹੁਤ ਧੰਨਵਾਦ ਰਵੀ ਘੱਗਾ ਜੀ। ਸੋ ਮੈਂ ਬੜੇ ਹੀ ਆਦਰ ਸਤਿਕਾਰ ਦੇ ਨਾਲ ਬੇਨਤੀ ਕਰੂੰਗਾ, ਅੱਜ ਦੇ ਮੁੱਖ ਮਹਿਮਾਨ ਡਾਕਟਰ ਜਗਮੇਲ ਸਿੰਘ ਜੀ ਭਾਟਵਾ ਤੇ ਉਹਨਾਂ ਦੇ ਜੀਵਨ ਸਾਥੀ ਉਹ ਸਟੇਜ ਤੇ ਆਉਣਗੇ।
ਕੁਝ ਜੋ ਚਾਰ ਸ਼ਬਦ ਨੇ ਕਿਤਾਬ ਬਾਰੇ, ਉਹ ਜ਼ਰੂਰ ਬੋਲਣਗੇ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਸ ਕਿਤਾਬ ਦਾ ਲੋਕ ਅਰਪਣ ਕਰਾਂਗੇ। ਸੋ ਸਾਰੀ ਸਮੁੱਚੀ ਸਾਹਿਤ ਸਭਾ ਦੀ ਟੀਮ ਹੈ ਜਿਹੜੀ ਇੱਥੇ ਆ ਜਾਊਗੀ, ਭੈਣ ਜੀ ਨਿਰਮਲਾ ਗਰਗ ਜੀ ਤੇ ਹੋਰ ਵੀ ਜਿਹੜੇ ਪਤਵੰਤੇ ਬਾਜ ਸਿੰਘ ਮੈਲੀਆ ਜੀ, ਭੁਪਿੰਦਰਜੀਤ ਮੌਲਵੀ ਵਾਲਾ ਜੀ, ਇਹ ਸਾਰੇ ਆ ਜਾਣਗੇ, ਰਾਮਪਾਲ ਰਜਵੇਰ ਜੀ। ਆਪਾਂ ਇਸ ਕਿਤਾਬ ਦਾ ਜਿਹੜਾ ਲੋਕ ਅਰਪਣ ਕਰਨ ਉਪਰੰਤ ਉਸ ਤੋਂ ਬਾਅਦ ਪਰਚਾ ਪੜ੍ਹਿਆ ਜਾਵੇਗਾ। ਤੇ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਗਮੇਲ ਸਿੰਘ ਭਾਠੂਆ ਜੀ, ਉਹ ਦੋ ਸ਼ਬਦ ਕਿਤਾਬ ਬਾਰੇ ਜ਼ਰੂਰ ਬੋਲਣਗੇ। ਡਾਕਟਰ ਜਗਮੇਲ ਸਿੰਘ ਭਾਠੂਆ।
ਸਭਾ ਵਿੱਚ ਆਏ ਸਾਰੇ ਮਾਨਯੋਗ ਵੀਰਾਂ ਨੂੰ ਅਤੇ ਪਿਆਰੀਆਂ ਭੈਣਾਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਅੱਜ ਆਪ ਜੀ ਸਾਰਿਆਂ ਨੂੰ ਮਿਲ ਕੇ, ਆਪ ਜੀ ਦੀਆਂ ਰਚਨਾਵਾਂ ਸੁਣ ਕੇ, ਲਾੜ ਵਣਜਾਰਾ ਸਾਹਿਬ ਨੇ ਰਚਨਾ ਸੁਣਾਈ, ਬੜੀ ਕਮਾਲ ਕਰਤੀ, ਤੇ ਹਾਲੇ ਹੋਰ ਵੀ ਸਾਰੇ ਆਪਾਂ ਜਿਹੜੇ ਆਏ ਨੇ ਵੀਰ ਸੁਣਾਂਗੇ। ਬਹੁਤ ਅੱਛਾ ਇੱਥੋਂ ਦਾ ਮਾਹੌਲ ਜਾਪ ਰਿਹਾ ਹੈ ਤੇ ਬੜੀ ਸਾਰਿਆਂ ਨੂੰ ਮਿਲ ਕੇ ਇੱਕ ਖਾਸ ਕਿਸਮ ਦੀ ਐਨਰਜੀ ਮਿਲ ਰਹੀ ਹੈ। ਤੋ ਜਿਵੇਂ ਅੱਜ ਕੱਲ੍ਹ ਮੌਸਮ ਹੁੰਦਾ ਕਿ ਥੋੜਾ ਕਈ ਵਾਰੀ ਆਪਾਂ ਮੌਸਮ ਦੇ ਕਾਰਨ ਥੋੜਾ ਮੋਟਾ ਆਪਣਾ ਪਰੇਸ਼ਾਨ ਹੁੰਦੇ ਹਾਂ, ਆਪਣਾ ਤਰੇਲ ਪੈਂਦੀ ਹੈ, ਟਾਈਮ ਵੀ ਥੋੜਾ ਅੱਗੇ ਪਿੱਛੇ ਹੋ ਜਾਂਦਾ ਹੈ। ਤੋ ਫਿਰ ਵੀ ਜਿਵੇਂ ਆਪਾਂ 11 ਵਜੇ ਤੱਕ ਵੀ ਇੱਥੇ ਪਹੁੰਚ ਗਏ, ਬਹੁਤ ਵੱਡੀ ਗੱਲ ਹੈ ਕਿ ਆਪਣਾ ਵੀ ਸਾਰੇ ਆਪਾਂ ਪ੍ਰੋਗਰਾਮ ਜਿਹੜਾ ਹੈ ਕੋਈ ਇਸ ਨੂੰ ਆਪਾਂ ਲੇਟ ਨਾ ਮੰਨੀਏ, ਕਿਉਂਕਿ ਦਿਨ ਅੱਜ ਕੱਲ੍ਹ ਬਹੁਤ ਛੋਟੇ ਹੁੰਦੇ ਨੇ, ਰਾਤਾਂ ਵੱਡੀਆਂ ਹੁੰਦੀਆਂ ਨੇ। ਵਿਸ਼ੇ ਵੱਲ ਆਪਾਂ ਆਉਂਦੇ ਹਾਂ, ਜਿਹੜਾ ਕਿ ਅੱਜ ਆਪਾਂ ਜਿਸ ਮਹਾਨ ਕਾਰਜ ਵਾਸਤੇ ਇਕੱਤਰ ਹੋਏ ਹਾਂ ਅਤੇ ਜਿਹੜੀ ਮਹਾਨ ਸ਼ਖਸੀਅਤ ਸਾਡੇ ਪਾਸ ਆਈ ਹੈ, ਸਰਦਾਰ ਗੁਰਚਰਨ ਸਿੰਘ ਜੀ ਧੰਜੂ, ਉਹਨਾਂ ਦਾ ਨਾਮ ਬਹੁਤ ਸਾਰੇ ਸਾਹਿਤਕਾਰਾਂ ਦੇ ਪਾਸੋਂ, ਕਿਉਂਕਿ ਅਸੀਂ ਦਿੱਲੀ ਦੇ ਵਿੱਚ ਰਹਿੰਦੇ ਹਾਂ, ਦਿੱਲੀ ਦੇ ਵਿੱਚ ਸਾਹਿਤ ਸਭਾਵਾਂ ਨੇ, ਕੇਂਦਰੀ ਪੰਜਾਬੀ ਸਾਹਿਤ ਸੰਮੇਲਨ ਉੱਥੇ ਬਣੀ ਹੋਈ ਹੈ, ਇੱਕ ਉੱਥੇ ਸਾਹਿਤ ਸਭਾ ਬਣੀ ਹੋਈ ਹੈ ਜਿਹੜੀ ਕਿ ਬਾਬਾ ਪ੍ਰੀਤਮ ਸਿੰਘ ਨੇ ਬਣਾਈ ਹੈ, ਬਹੁਤ ਵੱਡੀ ਹੈ। ਇਸ ਤੋਂ ਇਲਾਵਾ ਹੋਰ ਵੀ ਸੰਸਥਾਵਾਂ ਨੇ ਜਿਹੜੀਆਂ ਕਿ ਪੰਜਾਬੀ ਵਿਰਸੇ ਦੇ ਪ੍ਰਚਾਰ ਪ੍ਰਸਾਰ ਵਾਸਤੇ ਜੁੜੀਆਂ ਹੋਈਆਂ ਨੇ। ਤੋ ਉੱਥੇ ਵੀ ਧੰਜੂ ਸਾਹਿਬ ਨੂੰ ਜਾਣਨ ਵਾਲੇ, ਇਹਨਾਂ ਨੂੰ ਪਹਿਚਾਣਨ ਵਾਲੇ ਬਹੁਤ ਸਾਰੇ ਲੋਕ ਨੇ, ਨਾਮ ਸੁਣਿਆ ਸੀ ਤੇ ਅੱਜ ਬੜੀ ਖੁਸ਼ੀ ਹੈ ਕਿ ਉਹਨਾਂ ਨੂੰ ਸਾਕਸ਼ਾਤ ਦੂਜੀ ਵਾਰੀ, ਪਹਿਲਾਂ ਲਹਿਰੇ ਗਾਗੇ ਮਿਲੇ ਤੇ ਅੱਜ ਉਹਨਾਂ ਦੀ ਜਿਹੜੀ ਬਹੁਤ ਸੋਹਣੀ ਪੁਸਤਕ ਹੈ, ਜਿਹੜੀ ਕਿ ਹੁਣੇ ਮੈਂ ਦੇਖੀ ਹੈ, ਇਹਦੇ ਵਿੱਚੋਂ ਜਿੱਧਰ ਵੀ ਮੈਂ ਨਿਗਾਹ ਮਾਰੀ, ਜਿਹੜੀ ਵੀ ਕਵਿਤਾ ਦੇਖੀ, ਕਾਵਿ ਰਚਨਾ ਕਾਵਿ ਦੇ ਜਿਹੜੇ ਗੁਣ ਹੁੰਦੇ ਨੇ, ਜਿਵੇਂ ਕਿ ਸਾਡੇ ਵਿਦਵਾਨਾਂ ਨੇ ਕਿਹਾ ਕਿ ਕਾਵਿ ਹੁੰਦਾ ਕੀ ਹੈ, ਕਾਵਿ ਦੇ ਵਿੱਚ ਹੋਣਾ ਕੀ ਚਾਹੀਦਾ ਹੈ, ਸਾਹਿਤ ਕੀ ਹੁੰਦਾ ਹੈ, ਸਾਹਿਤ ਦਾ ਪ੍ਰਯੋਜਨ ਕੀ ਹੈ, ਮੁੱਖ ਮਕਸਦ ਕੀ ਹੈ। ਬਹੁਤ ਵੱਡੇ ਵੱਡੇ ਵਿਦਵਾਨ ਪੱਛਮ ਦੇ ਵਿੱਚ ਵੀ ਹੋਏ ਨੇ, ਸਾਡੇ ਪੂਰਬ ਦੇ ਵਿੱਚ ਵੀ ਹੋਏ ਨੇ। ਅਸੀਂ ਖੋਜ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਹਿਤ ਜਿਹੜਾ ਹੈ ਕਿ ਕਿਹੜਾ ਹੁੰਦਾ ਹੈ, ਕਿਸ ਪ੍ਰਕਾਰ ਦਾ ਆਪਾਂ ਜਿਹੜੇ ਲਿਖੇ ਹੋਏ ਸ਼ਬਦ ਨੇ, ਸ਼ਬਦ ਜਿਹੜੇ ਬੰਨ੍ਹੇ ਹੋਏ ਨੇ ਕਿਸੇ ਕਲਾ ਦੇ ਨਾਲ, ਉਹ ਕਿਸ ਪ੍ਰਕਾਰ ਦੇ ਜਿਹੜੇ ਸ਼ਬਦ ਨੇ ਉਹ ਚੰਗੇ ਮੰਨੇ ਜਾਂਦੇ ਨੇ, ਚੰਗੇ ਲੱਗਦੇ ਨੇ। ਤੋ ਪਲੈਟੋ ਨੇ ਕਿਹਾ ਹੈ ਕਿ ਜਿਹੜੀ ਕਲਾ ਹੈ, ਕਲਾ ਹੈ ਜਿਹੜੀ ਇੱਕ ਮੂਕ ਭਾਸ਼ਾ ਹੈ। ਉਹ ਜਿਹੜਾ ਮੂਕ ਸ਼ਬਦ ਉਹਨਾਂ ਨੇ ਵਰਤਿਆ ਹੈ, ਉਹ ਚਿੱਤਰਕਲਾ ਵਾਸਤੇ ਲਾਗੂ ਹੋ ਸਕਦਾ ਹੈ, ਪਰੰਤੂ ਕਲਾਵਾਂ ਦੇ ਵਿੱਚ ਜਿੱਥੇ ਆਪਾਂ ਸੰਗੀਤ ਦੀ ਗੱਲ ਕਰਦੇ ਹਾਂ, ਜਿੱਥੇ ਨ੍ਰਿਤ ਦੀ ਗੱਲ ਕਰਦੇ ਹਾਂ, ਜਿੱਥੇ ਨਾਟਕ ਦੀ ਗੱਲ ਕਰਦੇ ਹਾਂ ਜਾਂ ਜਿੱਥੇ ਕਵਿਤਾ ਦੀ ਗੱਲ ਕਰਦੇ ਹਾਂ, ਇਹਨਾਂ ਸਾਰਿਆਂ ਦੇ ਵਿੱਚ ਜਿਹੜੀ ਉਹ ਪਲੈਟੋ ਦੀ ਪਰਿਭਾਸ਼ਾ ਹੈ, ਉਸ ਨਾਲੋਂ ਅਰਸਤੂ ਦੀ ਜਿਹੜੀ ਭਾਸ਼ਾ ਹੈ ਉਹ ਸਾਨੂੰ ਬਹੁਤ ਚੰਗੀ ਜਾਪਦੀ ਹੈ। ਅਰਸਤੂ ਨੇ ਕਿਹਾ ਕਿ ਕਲਾ ਹੈ ਜਿਹੜੀ, ਉਸ ਦੇ ਵਿੱਚ ਅਸੀਂ ਜਿਹੜੀ ਪ੍ਰਕਿਰਤੀ ਹੈ ਉਹਦਾ ਪਹਿਲਾਂ ਅਨੁਸਰਣ ਕਰਦੇ ਹਾਂ। ਅਨੁਸਰਣ ਤੋਂ ਭਾਵ ਕਿ ਅਸੀਂ ਉਹਦੇ ਵਰਗਾ ਬਣ ਕੇ ਉਹਦੇ ਵਿੱਚ ਜਾ ਕੇ ਕੁਝ ਮਹਿਸੂਸ ਕਰਦੇ ਹਾਂ, ਜੋ ਪ੍ਰਕਿਰਤੀ ਦੇ ਨਜ਼ਾਰੇ ਨੇ, ਜੋ ਸਾਨੂੰ ਨਜ਼ਰ ਆਉਂਦੇ ਨੇ ਰਿਸ਼ਤਿਆਂ ਦੇ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ, ਸਾਡੇ ਧਰਮ ਦੇ ਵਿੱਚ। ਸੋ ਸਾਰੇ ਪਾਸੇ ਜਿਹੜੇ ਉਹ ਸਾਨੂੰ ਵਰਤਾਰਾ ਜਿਹੜਾ ਸਾਨੂੰ ਨਜ਼ਰ ਆਉਂਦਾ, ਉਹਦਾ ਅਸੀਂ ਅਨੁਸਰਣ ਕਰਕੇ ਆਪਣੇ ਅੰਦਰੋਂ ਅਨੁਭਵ ਕਰਕੇ ਫਿਰ ਉਹਦੀ ਅਭਿਵਿਅਕਤੀ ਕਰਦੇ ਹਾਂ। ਅਭਿਵਿਅਕਤੀ ਮਤਲਬ ਕਿ ਉਹਨੂੰ ਪ੍ਰਗਟਾਵਾ ਸਾਡਾ ਹੁੰਦਾ ਹੈ। ਕੋਈ ਸੰਗੀਤ ਦੁਆਰਾ ਪ੍ਰਗਟਾਵਾ ਕਰਦਾ ਹੈ, ਕੋਈ ਸ਼ਬਦਾਂ ਦੇ ਦੁਆਰਾ ਪ੍ਰਗਟਾਵਾ ਕਰਦਾ ਹੈ। ਤੋ ਇਹ ਜਿਹੜਾ ਪ੍ਰਗਟਾਵਾ ਹੈ, ਇਹ ਪ੍ਰਗਟਾਵਾ ਇਕੱਲਾ ਸਿਰਫ ਪ੍ਰਗਟਾਵਾ ਨਹੀਂ ਹੁੰਦਾ, ਇਹ ਸਿਰਫ ਪ੍ਰਕਿਰਤੀ ਦਾ ਅਨੁਸਰਣ ਨਹੀਂ ਹੁੰਦਾ, ਇਹਦੇ ਵਿੱਚ ਬਹੁਤ ਸਾਰਾ ਲੇਖਕ ਦਾ ਆਪਣਾ ਅਨੁਭਵ ਵੀ ਹੁੰਦਾ ਹੈ। ਉਹ ਬਹੁਤ ਸਾਰੀ ਨਵੀਂ ਚੀਜ਼ ਵੀ ਸਾਹਮਣੇ ਲੈ ਕੇ ਆਉਂਦਾ ਹੈ, ਉਹ ਇੱਕ ਨਵੀਂ ਸਿਰਜਣਾ ਵੀ ਕਰ ਦਿੰਦਾ ਹੈ। ਸੋ ਜਿਹੜੇ ਰਿਸ਼ਤੇ ਨੇ, ਰਿਸ਼ਤਿਆਂ ਬਾਰੇ ਹੁਣ ਧੰਜੂ ਸਾਹਿਬ ਨੇ ਜਿਹੜੀ ਕਵਿਤਾ ਪੇਸ਼ ਕੀਤੀ ਹੈ ਵੀ ਤੀਆਂ ਦੇ ਵਿੱਚ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਕਿਵੇਂ ਉਹਨਾਂ ਦੀਆਂ ਭਾਵਨਾਵਾਂ ਉੱਥੇ ਪ੍ਰਗਟ ਹੁੰਦੀਆਂ ਨੇ, ਕਿਵੇਂ ਕਿੰਨਾ ਸੋਹਣਾ ਉਹਨਾਂ ਦਾ ਵਾਤਾਵਰਣ ਜਿਹੜਾ ਕਿ ਸ਼ਬਦਾਂ ਦੇ ਦੁਆਰਾ ਇੱਥੇ ਸਿਰਜਿਆ ਗਿਆ ਹੈ। ਤੋ ਸਿਰਜਣ ਦੀ ਕਲਾ ਦੇ ਨਾਲ ਧੰਜੂ ਸਾਹਿਬ ਨੇ ਉਹ ਜਿਹੜਾ ਵਾਤਾਵਰਣ ਹੈ ਜਿਹੜਾ ਕਿ ਅਸੀਂ ਦੇਖਿਆ ਹੋਇਆ ਅੱਖਾਂ ਦੇ ਨਾਲ, ਉਸ ਨੂੰ ਸਾਖਸ਼ਾਤ ਕਰ ਦਿੱਤਾ ਹੈ। ਤੋ ਪਲੈਟੋ ਜੀ ਨੇ ਗੱਲ ਕੀਤੀ ਹੈ, ਅਰਸਤੂ ਨੇ ਗੱਲ ਕੀਤੀ ਹੈ। ਇਸ ਤੋਂ ਇਲਾਵਾ ਇਟਲੀ ਦਾ ਇੱਕ ਬੜਾ ਮਹਾਨ ਫਿਲਾਸਫਰ ਹੋਇਆ, ਦਾਰਸ਼ਨਿਕ ਹੋਇਆ, ਕਰੋਸ਼ੇ।
ਉਹਨੇ ਕਿਹਾ ਕਿ ਜਿਹੜਾ ਸਾਹਿਤ ਹੈ, ਜਿਹੜੀ ਕਲਾ ਹੈ, ਉਹਦਾ ਮੁੱਖ ਪ੍ਰਯੋਜਨ ਕੀ ਹੋਣਾ ਚਾਹੀਦਾ ਹੈ? ਉਹਨੇ ਕਿਹਾ ਕਿ ਸਾਡੀ ਕਲਾ ਦੇ ਵਿੱਚ, ਸਾਡੇ ਗੀਤ ਦੇ ਵਿੱਚ, ਸਾਡੇ ਸੰਗੀਤ ਦੇ ਵਿੱਚ ਨੈਤਿਕਤਾ ਜ਼ਰੂਰ ਹੋਣੀ ਚਾਹੀਦੀ ਹੈ। ਸੋ ਇਹਨਾਂ ਦੀ ਜਿਹੜੀ ਪੁਸਤਕ ਹੈ ਦੇਖੀ ਹੈ ਮੈਂ, ਇਹਦੇ ਵਿੱਚੋਂ ਇੱਕ ਮਾਂ ਵਾਲੀ ਜਿਹੜੀ ਕਵਿਤਾ ਹੈ, ਮੈਂ ਮਾਂ ਵਾਲੀ ਦੇਖੀ, ਤੇ ਉਹ ਮਾਂ ਦੀ ਜਿਹੜੀ ਕਿ ਹਾਲਾਂਕਿ ਉਹ ਲਿਖੀ ਹੋਈ ਹੈ, ਉਸ ਮਾਂ ਵਾਸਤੇ ਲਿਖੀ ਹੈ ਕਿ ਜਿਹੜੀ ਮਾਂ ਚਲੀ ਗਈ ਹੈ, ਉਸਦੀ ਯਾਦ ਆਉਂਦੀ ਹੈ। ਪਰੰਤੂ ਮੈਨੂੰ ਉਹ ਕਵਿਤਾ ਦੇਖ ਕੇ ਲੱਗਿਆ ਕਿ ਕਵਿਤਾ ਇਹੋ ਜਿਹੀ ਹੋਵੇ ਆਪਣਾ ਵੀ ਜਿਹੜੀ ਮਾਂ ਹੁਣ ਵੀ ਹੈਗੀ ਹੈ, ਬਹੁਤ ਸਾਰੇ ਲੋਕਾਂ ਦੀ ਮਾਂ ਹੁਣ ਹੈਗੀ ਹੈ, ਬਹੁਤ ਸਾਰੇ ਲੋਕਾਂ ਦੀ ਮਾਂ ਨਹੀਂ ਹੈ, ਵੀ ਇਹ ਕਵਿਤਾ ਇਹੋ ਜਿਹੀ ਹੋ ਜਾਂਦੀ ਕਿ ਸਾਰਿਆਂ ਵਾਸਤੇ ਜਿਹੜੀ ਮਾਂ ਹੁਣ ਵੀ ਹੈ, ਜਦੋਂ ਮਾਂ ਹੁੰਦੀ ਹੈ ਉਦੋਂ ਵੀ ਮਹਾਨ ਹੁੰਦੀ ਹੈ, ਤੇ ਜਦੋਂ ਮਾਂ ਚਲੀ ਜਾਂਦੀ ਹੈ ਉਦੋਂ ਵੀ ਮਹਾਨ ਹੁੰਦੀ ਹੈ। ਮਾਂ ਦਾ ਜਿਹੜਾ ਆਸ਼ੀਰਵਾਦ ਹੈ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਤੋ ਮਾਂ ਵਾਸਤੇ ਜਿਹੜੇ ਗੀਤ ਲਿਖੇ ਨੇ, ਬਹੁਤ ਘੱਟ ਗੀਤਕਾਰ ਹੋਏ ਨੇ ਜਿਨ੍ਹਾਂ ਨੇ ਮਾਂ ਵਾਸਤੇ ਇੰਨੇ ਸੋਹਣੇ ਸ਼ਬਦ ਲਿਖੇ ਗਏ ਹੋਣ। ਇਸ ਤੋਂ ਇਲਾਵਾ ਹੋਰ ਆਪਾਂ ਅੱਗੇ ਵਧਦੇ ਹਾਂ, ਜਿਹੜੇ ਕਿ ਸਾਡੇ ਪੱਛਮੀ ਵਿਦਵਾਨ ਹੋਏ ਨੇ, ਬਹੁਤ ਸਾਰੇ ਹੋਏ ਨੇ, ਇਹ ਇਕੱਲਾ ਪਲੈਟੋ ਦੀ ਗੱਲ ਨਹੀਂ, ਅਰਸਤੂ ਦੀ ਗੱਲ ਨਹੀਂ, ਬਹੁਤ ਸਾਰੇ ਹੋਏ ਨੇ। ਪਰੰਤੂ ਆਪਾਂ ਆਪਣੇ ਜਿਹੜੀ ਸਾਡੀ ਸਨਾਤਨੀ ਵਿਚਾਰਧਾਰਾ ਹੈ, ਜਿਹੜੀ ਸਾਡੀ ਪੂਰਬੀ ਚਿੰਤਕਾਂ ਦੀ ਵਿਚਾਰਧਾਰਾ।